ਸਤਿ ਸ਼੍ਰੀ ਅਕਾਲ, ਤੁਸੀਂ ਬਣੇ ਹੋ Harf Punjab TV ਦੇ ਨਾਲ। ਕੱਲ ਦੀਆਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਕਿ Poonam Pandey ਦਾ ਦੇਹਾਂਤ ਹੋ ਗਿਆ, ਬਾਲੀਵੁੱਡ ਅਦਾਕਾਰ ਦਾ ਦੇਹਾਂਤ ਹੋ ਗਿਆ ਸਰਵਾਈਕਲ ਕੈਂਸਰ ਦੇ ਨਾਲ। ਪਰ ਅੱਜ ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਉਹ ਜ਼ਿੰਦਾ ਏ। ਉਸਨੇ ਆਪਣੇ ਇੰਸਟਾਗ੍ਰਾਮ ਜਿਹੜੇ ਅਕਾਊਂਟ ਤੇ ਲਾਈਵ ਹੋ ਕੇ ਜਾਣਕਾਰੀ ਦਿੱਤੀ ਹੈ। ਦੱਸ ਦਈਏ ਕਿ ਕੱਲ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਅਦਾਕਾਰਾ ਨੂੰ ਸਰਵਾਈਕਲ ਕੈਂਸਰ ਹੋਇਆ ਹੈ, ਪਰ ਉਸਨੇ ਲਾਈਵ ਹੋ ਕੇ ਇੱਕ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੈਂਸਰ ਨੂੰ ਲੈ ਕੇ ਜੋ ਅਵੇਅਰ ਕੀਤਾ ਹੈ ਨੌਜਵਾਨ ਪੀੜ੍ਹੀ ਨੂੰ, ਕੁੜੀਆਂ ਨੂੰ ਖਾਸ ਕਰਕੇ ਉਸਨੇ ਅਪੀਲ ਕੀਤੀ ਹੈ। ਕਿ ਇਹ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਇਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕੱਲ Poonam Pandey ਲਗਾਤਾਰ ਜਿਹੜੀਆਂ ਸੁਰੱਖਿਆਵਾਂ ਦਾ ਵਿਸ਼ਾ ਬਣਦੀ ਰਹੀ ਕਿ Poonam Pandey ਦਾ ਦੇਹਾਂਤ ਹੋ ਗਿਆ, ਪਰ ਅੱਜ ਉਸਨੇ ਜਿਹੜੀ ਇੱਕ ਵੀਡੀਓ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਹੈ। Poonam Pandey ਨੇ ਦੱਸਿਆ ਹੈ ਕਿ ਮੈਂ ਜ਼ਿੰਦਾ ਹਾਂ। ਅਦਾਕਾਰਾ ਨੇ ਖੁਦ ਅੱਜ ਜਿਹੜੀ ਵੀਡੀਓ ਸਾਂਝੀ ਕੀਤੀ ਹੈ, ਉਸਨੇ ਆਪਣੀ ਮੌਤ ਦੀਆਂ ਖਬਰਾਂ ਨੂੰ ਫੇਕ ਦੱਸਿਆ ਹੈ। ਉਸਨੇ ਆਪਣੇ ਚਾਹਣ ਵਾਲਿਆਂ ਨੂੰ ਹੈਰਾਨ ਪਰੇਸ਼ਾਨ ਕਰਨ ਲਈ ਮਾਫੀ ਮੰਗਣ ਵਾਲੀ ਵੀਡੀਓ ਵੀ ਪੋਸਟ ਕੀਤੀ ਹੈ। ਦੱਸਦੇ ਕਿ ਸ਼ੁੱਕਰਵਾਰ ਨੂੰ ਪੂਨਮ ਦੇ ਮੈਨੇਜਰ ਨੇ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਦੀ ਸਰਵਾਈਕਲ ਕੈਂਸਰ ਦੇ ਨਾਲ ਮੌਤ ਹੋ ਗਈ ਸੀ, ਇਹ ਕਹਿ ਕੇ ਪੋਸਟ ਪਾਈ ਸੀ। ਹੁਣ ਇੱਕ ਵੀਡੀਓ ਵਿੱਚ Poonam Pandey ਨੇ ਕਿਹਾ ਕਿ ਮੈਂ ਜ਼ਿੰਦਾ ਹਾਂ, ਸਰਵਾਈਕਲ ਕੈਂਸਰ ਨਾਲ ਨਹੀਂ ਮਰੀ।
Hi everyone, it's Poonam. I'm sorry I've caused a stir and I'm sorry to those whom I've hurt. My intention? To shock everyone into the conversation that we are not talking enough about, which is cervical cancer. Yes, I faked my demise. Extreme, I know. But suddenly we all are talking about cervical cancer, aren't we? It's a disease that silently takes your life. And this disease needed the spotlight urgently. I'm proud of what my death news has been able to achieve. And for those who have questions for me, I will see you live on Hot to Fly.
ਬਦਕਿਸਮਤੀ ਦੇ ਨਾਲ ਉਹਨਾਂ ਸੈਂਕੜੇ ਅਤੇ ਹਜ਼ਾਰਾਂ ਔਰਤਾਂ ਬਾਰੇ ਇਹ ਨਹੀਂ ਕਹਿ ਸਕੀ ਜਿਨ੍ਹਾਂ ਨੇ ਸਰਵਾਈਕਲ ਕੈਂਸਰ ਕਾਰਨ ਆਪਣੀ ਜਾਨ ਗਵਾਈ ਹੈ। ਉਸਨੇ ਬਿਮਾਰੀ ਬਾਰੇ ਗੱਲ ਕੀਤੀ। ਵੀਡੀਓ ਸ਼ੇਅਰ ਕਰਦੇ ਹੋਏ ਪੂਨਮ ਨੇ ਕਿਹਾ ਕਿ ਮੈਂ ਤੁਹਾਡੇ ਸਾਰਿਆਂ ਨਾਲ ਕੁਝ ਅਜਿਹਾ ਮਹੱਤਵਪੂਰਨ ਸਾਂਝਾ ਕਰਨ ਲਈ ਮਜਬੂਰ ਮਹਿਸੂਸ ਹੋਈ ਹਾਂ। ਮੈਂ ਇੱਥੇ ਹਾਂ, ਜ਼ਿੰਦਾ ਹਾਂ। ਸਰਵਾਈਕਲ ਕੈਂਸਰ ਨੇ ਮੇਰਾ ਦਾਅਵਾ ਨਹੀਂ ਕੀਤਾ, ਪਰ ਦੁਖਦਾਈ ਗੱਲ ਇਹ ਹੈ ਕਿ ਇਸ ਨੇ ਹਜ਼ਾਰਾਂ ਔਰਤਾਂ ਦੀ ਜਾਨ ਲੈ ਲਈ ਜੋ ਕਿ ਕਮੀ ਕਾਰਨ ਅਧੂਰੀ ਜਾਣਕਾਰੀ ਨਾਲ ਮਰ ਗਈਆਂ। ਇਸ ਬਿਮਾਰੀ ਨਾਲ ਕਿਵੇਂ ਨਜਿੱਠਣਾ ਹੈ, ਇਸ ਬਾਰੇ ਜਾਣਕਾਰੀ ਹੈ। ਅਦਾਕਾਰਾ ਨੇ ਇਹ ਵੀ ਕਿਹਾ ਕਿ ਕੁਝ ਹੋਰ ਕੈਂਸਰ ਦੇ ਉਲਟ ਸਰਵਾਈਕਲ ਕੈਂਸਰ ਪੂਰੀ ਤਰ੍ਹਾਂ ਰੋਕਿਆ ਜਾ ਸਕਦਾ ਹੈ। ਮੁੱਖ ਗੱਲ ਹੈ ਐਚ ਪੀ ਵੀ ਵੈਕਸੀਨੇਸ਼ਨ ਅਤੇ ਸ਼ੁਰੂਆਤੀ ਖੋਜ ਟੈਸਟਾਂ ਦੇ ਵਿੱਚ ਸਾਡੇ ਕੋਲ ਇਹ ਯਕੀਨੀ ਬਣਾਉਣ ਦੇ ਸਾਧਨ ਹਨ ਕਿ ਕੋਈ ਵੀ ਇਸ ਬਿਮਾਰੀ ਤੋਂ ਆਪਣੀ ਜਾਨ ਨਾ ਗਵਾਵੇ। ਆਓ ਗੰਭੀਰ ਜਾਗਰੂਕਤਾ ਦੇ ਨਾਲ ਇਸ ਦੂਜੀ ਸ਼ਕਤੀਸ਼ਾਲੀ ਬਿਮਾਰੀ ਦੀ ਜਿਹੜੀ ਇੱਕ ਦੂਜੇ ਨੂੰ ਜਾਣੂ ਕਰਵਾ ਕੇ ਇਸ ਦਾ ਵਿਰੋਧ ਕਰੀਏ।
ਇਸ ਦੇ ਬਾਰੇ ਔਰਤਾਂ ਨੂੰ ਜਾਣੂ ਕਰਵਾਈਏ।
I'm alive. I didn't die because of cervical cancer. Unfortunately, I cannot say that about those hundreds and thousands of women who have lost their lives because of cervical cancer. It is not because they couldn't do anything about it, because they had no idea what to do about it. I'm here to tell you that, unlike other cancers, cervical cancer is preventable. All you have to do is you have to get your tests done and you have to get H P V vaccine. We can do all this and more to make sure there is no more life lost to this disease. Please log on to w w w dot poonam pandey is alive dot com.
ਔਰ ਉਸਨੇ ਇਹ ਵੀ ਕਿਹਾ ਕਿ ਇਸ ਬਾਰੇ ਡੂੰਘਾਈ ਨਾਲ ਜਾਣਨ ਲਈ ਬਾਇਓ ਵਿੱਚ ਦਿੱਤੇ ਲਿੰਕ ਦੀ ਉਸਨੇ ਜਾਣਕਾਰੀ ਦਿੱਤੀ ਹੈ। ਆਓ ਇਕੱਠੇ ਮਿਲ ਕੇ ਬਿਮਾਰੀ ਦੇ ਵਿਨਾਸ਼ਕਾਰੀ ਪ੍ਰਭਾਵ ਨੂੰ ਖਤਮ ਕਰੀਏ ਅਤੇ ਕੋਸ਼ਿਸ਼ ਕਰੀਏ ਕਿ ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ। ਇੱਕ ਹੋਰ ਕਲਿੱਪ ਵਿੱਚ ਪੂਨਮ ਨੇ ਕਿਹਾ ਕਿ ਸਭ ਨੂੰ ਹੈਲੋ, ਇਹ ਪੂਨਮ ਹੈ। ਮੈਂ ਅਫਸੋਸ ਹੈ ਕਿ ਮੈਂ ਫੈਨਸ ਦੇ ਹੰਝੂਆਂ ਦਾ ਕਾਰਨ ਬਣੀ ਹਾਂ ਅਤੇ ਮੈਂ ਉਸ ਲਈ ਮਾਫੀ ਚਾਹੁੰਦੀ ਹਾਂ ਜਿਨ੍ਹਾਂ ਨੂੰ ਮੈਂ ਦੁਖੀ ਕੀਤਾ ਹੈ। ਮੇਰਾ ਇਰਾਦਾ ਕਿਸੇ ਨੂੰ ਹੈਰਾਨ ਕਰਨਾ ਨਹੀਂ, ਬੱਚੇਦਾਨੀ ਦੇ ਕੈਂਸਰ ਬਾਰੇ ਗੱਲ ਕਰਨਾ ਹੈ। ਹਾਂ, ਮੈਂ ਆਪਣੀ ਮੌਤ ਨੂੰ ਝੂਠਾ ਬਣਾਇਆ, ਪਰ ਅਚਾਨਕ ਅਸੀਂ ਸਾਰੇ ਬੱਚੇਦਾਨੀ ਦੇ ਕੈਂਸਰ ਬਾਰੇ ਗੱਲ ਕਰ ਰਹੇ ਹਾਂ, ਕੀ ਨਹੀਂ? ਇਹ ਇੱਕ ਅਜਿਹੀ ਬਿਮਾਰੀ ਹੈ ਜੋ ਚੁੱਪਚਾਪ ਤੁਹਾਡੀ ਜਾਨ ਲੈ ਲੈਂਦੀ ਹੈ ਅਤੇ ਇਸ ਬਿਮਾਰੀ ਦੀ ਜਾਗਰੂਕਤਾ ਦੀ ਲੋੜ ਸੀ। ਫੌਰੀ ਤੌਰ ਤੇ ਧਿਆਨ ਦਿਓ, ਮੈਨੂੰ ਇਸ ਗੱਲ ਤੇ ਮਾਣ ਹੈ ਕਿ ਮੇਰੀ ਮੌਤ ਦੀਆਂ ਖਬਰਾਂ ਨੇ ਕੀ ਪ੍ਰਾਪਤ ਕੀਤਾ ਹੈ। ਪੂਨਮ ਅਤੇ ਹੌਟਰ ਉਸਦੇ ਚਾਹਣ ਵਾਲਿਆਂ ਨੂੰ ਵੀਡੀਓ ਕੰਪਲੈਕਸ ਦੇ ਵਿੱਚ ਉਸਨੇ ਇਸ ਦੀ ਜਾਣਕਾਰੀ ਦਿੱਤੀ ਹੈ। ਇਸ ਤੋਂ ਬਾਅਦ ਉਸਨੇ ਆਪਣੇ ਚਾਹਣ ਵਾਲਿਆਂ ਤੋਂ ਮਾਫੀ ਵੀ ਮੰਗੀ ਹੈ। ਦੱਸ ਦਈਏ ਕਿ ਕੱਲ Poonam Pandey ਦੇ ਵੱਲੋਂ ਇੱਕ ਲਗਾਤਾਰ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਤਾਂ ਉੱਥੇ ਹੀ ਹੁਣ ਇੱਕ ਵੱਡੇ ਸਵਾਲਾਂ ਦੇ ਘੇਰੇ ਵਿੱਚ Poonam Pandey ਖੜੀ ਵੀ ਹੋ ਰਹੀ ਹੈ। Poonam Pandey ਨੇ ਅਜਿਹਾ ਕਿਉਂ ਕੀਤਾ? ਅਜਿਹੇ ਸਮਾਜ ਦੇ ਵਿੱਚ ਉਹ ਰਹਿ ਰਹੀ ਹੈ ਜਿੱਥੇ ਲੋਕ ਬੜੇ ਭਾਵੁਕ ਨੇ, ਪਰ ਲੋਕਾਂ ਦੇ ਪੈਰਾਂ ਥੱਲੇ ਉਦੋਂ ਮਿੱਟੀ ਨਿਕਲ ਗਈ ਜਦੋਂ Poonam Pandey Live ਹੋ ਕੇ ਇਸ ਦੀ ਜਾਣਕਾਰੀ ਦਿੱਤੀ। ਅਸੀਂ ਤੁਹਾਡੇ ਕੋਲੋਂ ਪੁੱਛ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ Poonam Pandey ਨੇ ਸਟੰਟ ਕੀਤਾ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਨਾ, ਸਾਡੇ ਚੈਨਲ ਨੂੰ Subscribe ਅਤੇ ਫੋਲੋ ਕਰਨਾ। ਧੰਨਵਾਦ।